ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਆਪਾਂ। ਬੜੀ ਸੋਹਣੀ ਕਲੈਕਸ਼ਨ ਹੈ ਜੀ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੀ ਹੈ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਵੀ ਮੈਂਸ਼ਨ ਹੈ ਜੀ ਇਹ ਵਾਲਾ ਨੰਬਰ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ ਹਰੇਕ ਸੂਟ ਦੀ। ਤੇ ਜਿਨ੍ਹਾਂ ਨੇ ਬੁਟੀਕ ਤੇ ਆ ਕੇ ਸੂਟ ਪਿਕ ਕਰਨਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਪਿਕ ਕਰ ਸਕਦੇ ਹੋ। ਤੇ ਨੰਬਰਿੰਗ ਵੀ ਹਰੇਕ ਸੂਟ ਦੀ ਪਾਈ ਹੁੰਦੀ ਹੈ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਸੂਟ ਦਾ ਨੰਬਰ ਪਾ ਕੇ ਤੇ ਕਲਰ ਦੱਸ ਕੇ ਵੀ ਆਪਣਾ ਸੂਟ ਬੁੱਕ ਕਰ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਪਿਓਰ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ ਆਪਣੇ ਤੇ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਬਹੁਤ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ ਆਪਣੀ। ਟਿਸਟਾ ਬ੍ਰਾਂਡ ਬਹੁਤ ਸੋਹਣਾ ਬ੍ਰਾਂਡ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਨਾਂ ਦੇ ਸੂਟਾਂ ਦੀ। ਲਾਈਟ ਫਰੋਜ਼ੀ ਕਲਰ ਹੈ ਸੂਟ ਦਾ, ਲਾਈਟ ਫਰੋਜ਼ੀ ਕਲਰ ਤੇ ਅੰਬੀ ਵਾਲਾ ਪ੍ਰਿੰਟ, ਅੰਬੀ ਵਾਲਾ ਪ੍ਰਿੰਟ ਹੈ ਲਾਈਟ ਫਰੋਜ਼ੀ ਕਲਰ ਦੇ ਵਿੱਚ। ਪੂਰੇ 2.5 ਮੀਟਰ ਦੀ ਸ਼ਰਟ ਹੋਊਗੀ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਪਿਓਰ ਕਾਟਨ ਦੀ ਇਸ ਦੇ ਨਾਲ ਬਾਟਮ ਟਿਸਟਾ ਬ੍ਰਾਂਡ ਦੀ ਉਹ ਤੇ ਪਿਓਰ ਕੋਟੇ ਦਾ ਪੂਰਾ 2.5 ਮੀਟਰ ਦਾ ਦੁਪੱਟਾ, ਪਿਓਰ ਕੋਟੇ ਦਾ ਪੂਰਾ 2.5 ਮੀਟਰ ਦਾ ਦੁਪੱਟਾ ਨਾਲ। ਬਹੁਤ ਸੋਹਣੀ ਦੁਪੱਟਿਆਂ ਦੀ ਲੁੱਕ ਹੈ, ਬਿਲਕੁਲ ਪਿਓਰ ਕੋਟੇ ਦੇ ਵਿੱਚ ਦੁਪੱਟਾ ਇਹ ਆਪਣਾ। ਪ੍ਰਿੰਟਿੰਗ ਦੇਖੋ, ਬਿਲਕੁਲ ਸੌਫਟ ਦੇ ਵਿੱਚ। ਟਿਸਟਾ ਬ੍ਰਾਂਡ ਦਾ ਸੂਟ ਆਪਣਾ ਇਹ ਪਿਓਰ ਕੋਟੇ ਦੁਪੱਟੇ ਦੇ ਨਾਲ, ਬਹੁਤ ਪਿਆਰਾ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2700 ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਕਰੀਮ ਤੇ ਬਦਾਮੀ ਕਲਰ ਦਾ ਕੰਟਰਾਸਟ। ਬੜਾ ਪਿਆਰਾ ਪ੍ਰਿੰਟ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਟਿਸਟਾ ਬ੍ਰਾਂਡ ਦੇ ਬਹੁਤ ਵਧੀਆ ਫੈਬਰਿਕ ਹੁੰਦਾ, 4 ਸਾਲ ਸੂਟ ਖਰਾਬ ਨਹੀਂ ਹੁੰਦਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਧੋ ਹੰਡਾਓ। ਬਹੁਤ ਵਧੀਆ ਪ੍ਰਿੰਟ, ਬਹੁਤ ਸੋਹਣਾ। ਇਸ ਦੇ ਨਾਲ ਮੈਚਿੰਗ ਬਾਟਮ ਹੈ ਫਲਾਵਰਸ ਦੇ ਨਾਲ ਦੀ, ਬਦਾਮੀ ਕਲਰ ਦੀ, ਬਦਾਮੀ ਕਲਰ ਦੀ ਬਾਟਮ ਹੈ ਜੀ ਇਸ ਦੇ ਨਾਲ ਤੇ ਪਿਓਰ ਕੋਟੇ ਦਾ ਇਸ ਦਾ ਦੁਪੱਟਾ।
ਪਿਓਰ ਕੋਟੇ ਦਾ ਦੁਪੱਟਾ। ਦੁਪੱਟਿਆਂ ਦੀ ਚੌੜਾਈ ਦੇਖੋ, ਪੂਰੀ 2.5 ਮੀਟਰ ਦਾ ਦੁਪੱਟਾ ਤੇ ਪੂਰੀ ਚੌੜਾਈ ਦੇ ਨਾਲ ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣਾ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਗ੍ਰੀਨ ਕਲਰ ਦੇ ਵਿੱਚ, ਪਿਆਰੀ ਪ੍ਰਿੰਟਿੰਗ ਹੈ ਇਹ ਸੂਟ ਦੀ ਵੀ। ਗ੍ਰੀਨ ਕਲਰ ਦੇ ਵਿੱਚ ਸੂਟ ਹੈ, ਨਾ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ। ਪਿਆਰਾ ਗ੍ਰੀਨ ਕਲਰ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਪਲੇਨ ਬਾਟਮ Tista Brand ਦੀ ਉਹ ਤੇ ਪਿਓਰ ਕੋਟੇ ਦਾ ਇਸ ਦਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ। ਪਿਆਰਾ। 2700 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ Tista Brand ਦੇ। ਬਹੁਤ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ ਆਪਣੀ, ਪੂਰੀ ਸੁਪਰ ਹਿੱਟ ਤੇ ਸਾਰੇ ਨਵੇਂ ਕਲਰ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਦੇ ਵਿੱਚ ਹੈ ਜੀ ਇਹ ਸੂਟ ਆਪਣਾ। ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਜਿਹਾ ਫਰੋਜ਼ੀ ਹੈ। ਪਲੇਨ ਬਾਟਮ ਨਾਲ ਤੇ ਨਾਲ ਪਿਓਰ ਕੋਟੇ ਦਾ ਇਸ ਦਾ ਦੁਪੱਟਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਦੇਖੋ, ਬਹੁਤ ਪਿਆਰਾ ਦੁਪੱਟਾ। 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ। ਨੈਕਸਟ ਵੀ ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਹੈ, ਅਲੱਗ ਜਿਹਾ ਹੀ ਗ੍ਰੀਨ ਕਲਰ ਹੈ, ਬੜਾ ਪਿਆਰਾ ਜਿਹਾ ਗ੍ਰੀਨ ਹੈ। ਬਹੁਤ ਸੋਹਣਾ print, plain bottom, without lining suit ਬਣਨਗੇ। Tista Brand ਦੇ ਸੂਟ ਅੱਜ ਦੇ ਆਪਣੇ। ਬਹੁਤ ਪਿਆਰਾ ਸੋਹਣਾ ਸੂਟ ਹੈ। ਨੈਕਸਟ ਹੈਗਾ ਬਲੂ ਕਲਰ ਦੇ ਵਿੱਚ, ਅੰਬੀ ਵਾਲਾ ਪ੍ਰਿੰਟ ਹੈ, ਬੜਾ ਸੋਹਣਾ ਪੀਕੌਕ ਬਲੂ ਕਲਰ ਹੈ, ਮੋਰ ਪੰਖੀਆ ਕਲਰ। ਇਹਨਾਂ ਦੀ ਪ੍ਰਿੰਟਿੰਗ ਤੇ ਕਲਰ ਸਭ ਤੋਂ ਅਲੱਗ ਹੁੰਦੇ ਜੀ Tista Brand ਦੇ, ਡਿਫਰੈਂਟ ਜਿਹੀ ਪ੍ਰਿੰਟਿੰਗ ਹੁੰਦੀ ਹੈ, ਸਭ ਤੋਂ ਹਟ ਕੇ ਪ੍ਰਿੰਟ Tista Brand ਦਾ ਹੁੰਦਾ ਜੀ।
ਬਹੁਤ ਪਿਆਰੇ ਸੂਟ ਤੇ ਪੀਕੌਕ ਬਲੂ ਕਲਰ ਦੀ ਉਹ ਬਾਟਮ ਇਸ ਦੇ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ। 2700 ਪ੍ਰਾਈਸ ਹੈ ਜੀ ਅੱਜ ਦੇ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਮਜੈਂਟਾ ਕਲਰ। ਜਿਹੜਾ ਮੈਂ ਪੀਕੌਕ ਬਲੂ ਕਲਰ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਮਜੈਂਟਾ ਕਲਰ ਹੈ। ਬਹੁਤ ਪਿਆਰਾ ਪ੍ਰਿੰਟ ਹੈ ਨਾ ਸੂਟਾਂ ਦਾ। ਟਿਸਟਾ ਬ੍ਰਾਂਡ ਦੇ ਸੂਟ ਆਪਣੇ, ਬਹੁਤ ਫਾਈਨ ਕਾਟਨ ਦੇ ਵਿੱਚ, ਨਾਲ ਮੈਚਿੰਗ ਬਾਟਮ ਮਜੈਂਟਾ ਕਲਰ ਦੀ ਤੇ ਪਿਓਰ ਕੋਟੇ ਦਾ ਇਸ ਦਾ ਦੁਪੱਟਾ। ਦੇਖੋ ਦੁਪੱਟੇ ਦੀ ਗ੍ਰੇਸ, ਪੂਰਾ 2.5 ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ, ਬਹੁਤ ਸੋਹਣਾ ਸੂਟ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ ਨਾ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਫਰੋਜ਼ੀ ਕਲਰ ਦੇ ਵਿੱਚ ਸੂਟ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਇਹਨਾਂ ਤੇ ਆਪਾਂ ਕੋਈ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਆ ਜਾਂ ਬਾਟਮ ਤੇ ਹਲਕਾ ਫੁਲਕਾ ਵਰਕ ਵੀ ਕਰਾ ਸਕਦੇ ਆ ਜੀ। ਬੜੀ ਪਿਆਰੇ ਹਲਕੀ ਸੈਲਫ ਦੇ ਵਿੱਚ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ, ਬਹੁਤ ਸੋਹਣੀ ਸੈਲਫ ਦੇ ਵਿੱਚ ਬਾਟਮ ਤੇ ਪਿਓਰ ਕੋਟੇ ਦਾ ਹੀ ਇਸ ਦਾ ਆਪਣਾ ਦੁਪੱਟਾ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਟਿਸਟਾ ਬ੍ਰਾਂਡ ਦੇ ਸੂਟ ਹੈ, ਮੈਚਿੰਗ ਪਿਓਰ ਕੋਟੇ ਦੁਪੱਟੇ ਦੇ ਨਾਲ। ਬਹੁਤ ਸੋਹਣੇ ਸੌਫਟ ਦੇ ਵਿੱਚ ਪੂਰੇ ਖੁੱਲੇ ਦੁਪੱਟੇ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ। ਇਹ ਸੂਟ ਮੈਂ ਤੁਹਾਨੂੰ ਕੋਟੇ ਦੁਪੱਟੇ ਦੇ ਨਾਲ ਦਿਖਾਏ ਆ ਪਿਓਰ ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦੇ। ਹੁਣ ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਜੀ ਪਿਓਰ ਮੋਡਾਲ ਦੇ ਵਿੱਚ, ਜਿਹੜੇ ਹੁਣ ਦਿਖਾਉਣ ਲੱਗੀ ਆ ਪਿਓਰ ਮੋਡਾਲ ਦੇ ਵਿੱਚ ਸੂਟ ਹੋਣਗੇ। ਪਿਓਰ ਮਸਲੀਨ ਦਾ ਦੁਪੱਟਾ ਨਾਲ ਹੈ, ਟਿਸਟਾ ਬ੍ਰਾਂਡ ਦੇ ਹੀ ਸੂਟ ਆਪਣੇ, ਬਹੁਤ ਪਿਆਰੇ। ਦੇਖੋ, ਬੜਾ ਸੋਹਣਾ ਆਫ ਵਾਈਟ ਕਲਰ ਦੇ ਵਿੱਚ ਪ੍ਰਿੰਟ, ਆਫ ਵਾਈਟ ਕਲਰ ਦੇ ਵਿੱਚ ਹੈ ਪ੍ਰਿੰਟ।
ਪਿਓਰ ਮੋਡਾਲ ਦੇ ਵਿੱਚ, ਆਫ ਵਾਈਟ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ ਹੈ ਆਪਣਾ ਤੇ ਨਾਲ ਸੈਲਫ ਦੇ ਵਿੱਚ ਹੀ ਬਾਟਮ ਹੈ ਜੀ। ਬਹੁਤ ਸੋਹਣੀ ਸੈਲਫ ਪ੍ਰਿੰਟਿੰਗ ਦੇ ਵਿੱਚ ਪਿਓਰ ਮੋਡਾਲ ਦੇ ਵਿੱਚ ਬਾਟਮ ਤੇ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਇਹ ਵੀ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ। ਬਹੁਤ ਸੋਹਣੇ ਸੂਟ ਹੈ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। 3600 ਪ੍ਰਾਈਸ ਹੈ, 3600 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 3600 ਪ੍ਰਾਈਸ ਦੇ ਨਾਲ ਪਿਓਰ ਮੋਡਾਲ ਦੇ ਵਿੱਚ ਸੂਟ ਆਪਣਾ ਟਿਸਟਾ ਬ੍ਰਾਂਡ ਦਾ। ਇਹਦੇ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਬੜੇ ਪਿਆਰੇ ਕਲਰ ਹੈ, ਮਸਟਰਡ ਕਲਰ ਦੇ ਵਿੱਚ, ਡਾਰਕ ਮਸਟਰਡ ਕਲਰ ਦੇ ਵਿੱਚ। ਡਾਰਕ ਮਸਟਰਡ ਕਲਰ, ਸੋਹਣਾ ਪ੍ਰਿੰਟ, ਸੈਲਫ ਦੇ ਵਿੱਚ ਬਾਟਮ, ਬਹੁਤ ਸੋਹਣੀ ਪ੍ਰਿੰਟਿੰਗ ਹੈ ਵੀ ਮਸਟਰਡ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਇਸ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਬਹੁਤ ਸੋਹਣੇ ਸਰਦਾਰੀ ਸੂਟ ਹੈ ਇਹ, ਜਿਵੇਂ ਮਰਜ਼ੀ ਇਹਨਾਂ ਨੂੰ ਪਾਓ ਹੰਢਾਓ, ਕਿਸੇ ਫੰਕਸ਼ਨ 'ਚ ਵੀ ਆਪਾਂ ਵੇਅਰ ਕਰ ਲਈਏ, ਕਿਉਂਕਿ ਟਿਸਟਾ ਬ੍ਰਾਂਡ ਦਾ ਸੂਟ ਆਪਣੇ ਆਪ 'ਚ ਬਹੁਤ ਵਧੀਆ ਸੂਟ ਹੁੰਦਾ ਹੈ ਤੇ ਫੈਬਰਿਕ ਵਜੋਂ ਬਹੁਤ ਜ਼ਿਆਦਾ ਫਾਈਨ ਹੈ ਜੀ। 3600 ਪ੍ਰਾਈਸ ਦੇ ਨਾਲ ਇਹ ਵੀ ਸੂਟ ਆਪਣਾ। ਤੇ ਨੈਕਸਟ ਹੈਗਾ ਮਜੈਂਟਾ ਕਲਰ ਦੇ ਵਿੱਚ। ਮਜੈਂਟਾ ਕਲਰ ਦੇ ਵਿੱਚ ਹੈ, ਕੋਈ ਅੱਖਾਂ ਨੂੰ ਭੜਕਣ ਵਾਲਾ ਮਜੈਂਟਾ ਕਲਰ ਨਹੀਂ ਹੈਗਾ, ਬਹੁਤ ਪਿਆਰਾ ਮਜੈਂਟਾ ਕਲਰ ਹੈ। ਬਹੁਤ ਪਿਆਰਾ, ਸੋਹਣੀ ਪ੍ਰਿੰਟਿੰਗ ਹੈ, ਪਲੇਨ ਬਾਟਮ ਨਾਲ। ਇਸ ਦੇ ਨਾਲ ਹੈਗਾ ਆਪਣਾ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। 3600 ਪ੍ਰਾਈਸ ਹੈ ਜੀ, 3600 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆਪਣਾ ਆ ਗਿਆ ਮਸਟਰਡ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਥੋੜੇ ਬੜੇ ਫਲਾਵਰਸ ਦੇ ਵਿੱਚ ਹੈ। ਜਿਨ੍ਹਾਂ ਨੂੰ ਥੋੜਾ ਜਿਹਾ ਬੜਾ ਪ੍ਰਿੰਟ ਜ਼ਿਆਦਾ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ, ਬੈਸਟ ਸੂਟ ਹੈ। ਪ੍ਰਿੰਟਿੰਗ ਦੇਖੋ ਪਹਿਲਾਂ ਤਾਂ ਸੂਟ ਦੀ ਕਿੰਨੀ ਪਿਆਰੀ ਹੈ, ਸੋਹਣਾ ਪ੍ਰਿੰਟ ਹੈ, ਪਲੇਨ ਬਾਟਮ ਤੇ ਪਿਓਰ ਮਸਲੀਨ ਦਾ ਇਸ ਦਾ ਦੁਪੱਟਾ।
ਬਹੁਤ ਪਿਆਰੇ ਦੁਪੱਟੇ, ਬਹੁਤ ਸੋਹਣੀ ਡਿਜ਼ਾਈਨਿੰਗ। 3600 ਪ੍ਰਾਈਸ ਦੇ ਨਾਲ, 3600 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਸੂਟ ਆ ਗਿਆ ਆਪਣਾ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਦੇ ਵਿੱਚ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਸੂਟ ਦੀ, ਪਿਓਰ ਮੋਡਲ ਦੇ ਵਿੱਚ ਟਿਸਟਾ ਬ੍ਰਾਂਡ ਦੇ ਸੂਟ ਆਪਣੇ ਅੱਜ ਦੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਸੋਹਣੀ ਪ੍ਰਿੰਟਿੰਗ। ਸੋਹਣਾ ਦੁਪੱਟਾ ਪਿਓਰ ਮਸਲੀਨ ਦੇ ਵਿੱਚ, 3600 ਪ੍ਰਾਈਸ ਦੇ ਨਾਲ, 3600 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ ਬਲੈਕ ਕਲਰ ਦੇ ਵਿੱਚ। ਨੈਕਸਟ ਆ ਗਿਆ ਆਪਣਾ ਮਸਟਰਡ ਕਰੀਮ ਦੇ ਵਿੱਚ। ਕਰੀਮ ਤੇ ਮਸਟਰਡ ਦਾ ਕੰਟਰਾਸਟ, ਬਹੁਤ ਸੋਹਣਾ ਸੂਟ ਹੈ ਵੀ। ਕਰੀਮ ਦੇ ਵਿੱਚ ਮਸਟਰਡ ਕਲਰ ਦੇ ਜਿਵੇਂ ਫੁੱਲ ਹੈ ਜੀ ਇਹਨਾਂ ਦੇ। ਬਹੁਤ ਸੋਹਣਾ ਪ੍ਰਿੰਟ ਹੈ। ਪਿਓਰ ਮੋਡਲ ਦੇ ਵਿੱਚ ਟਿਸਟਾ ਬ੍ਰਾਂਡ ਦੇ ਸੂਟ ਤੇ ਨਾਲ ਮੈਚਿੰਗ ਬਾਟਮ ਤੇ ਪਿਓਰ ਮਸਲੀਨ ਦਾ ਇਸ ਦਾ ਦੁਪੱਟਾ। ਦੁਬਾਰਾ, ਬਹੁਤ ਸੋਹਣਾ ਸੂਟ ਹੈ। 3600 ਪ੍ਰਾਈਸ ਹੈ ਜੀ, 3600 ਪ੍ਰਾਈਸ ਹੈ ਜੀ ਇਹ ਸੂਟ ਦਾ। ਇਹ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਮੋਡਲ ਦੇ ਵਿੱਚ ਸੂਟ ਦਿਖਾਏ ਆ। ਪਹਿਲਾਂ ਮੈਂ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਸੂਟ ਦਿਖਾਏ ਸੀਗੇ। ਇਹਨਾਂ ਦਾ 3600 ਪ੍ਰਾਈਸ ਹੈ ਜੀ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 81465 80803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.